ਅੱਜ ਆਪਣੇ ਹੱਥੀਂ ਕਿਰਤ ਦਾ ਦਿਨ ਆ ਤੀਜਾ। ਆਪਾਂ ਸ਼ੁਰੂ ਕੀਤਾ ਹੋਇਆ ਸ਼ਰਧਾਈ ਦਾ ਕੰਮ। ਮੋਟਰਸਾਈਕਲ ਚੱਕ ਕੇ, ਸਮਾਨ ਰੱਖ ਕੇ, ਸੈਲਫੀਆਂ ਲੈਂਦੇ, ਕੁਦਰਤ ਦਾ ਆਨੰਦ ਮਾਣਦੇ ਅਸੀਂ ਆਪਣੀ ਮੰਜ਼ਿਲ ਵੱਲ ਵਧਦੇ ਜਾਂਦੇ ਸੀ। ਅੱਡੇ ਤੇ ਪਹੁੰਚ ਕੇ ਸਾਰਿਆਂ ਤੋਂ ਪਹਿਲਾਂ ਲਾਇਆ ਝਾੜੂ, ਕੀਤੀ ਸਫਾਈ, ਚੱਕੇ ਕੂੜੇ ਦੇ ਢੇਰ। ਇੱਕ ਤੁਹਾਨੂੰ ਅੱਜ ਖੁਸ਼ੀ ਦੀ ਗੱਲ ਦੱਸਦਾ, ਅਸੀਂ ਆਪਣੇ ਅੱਡੇ ਤੇ ਸੈਟਅਪ ਵੀ ਨਹੀਂ ਕੀਤਾ ਸੀ ਕਿ ਬਾਈ ਹੋਣੀ ਕੈਨੇਡਾ ਤੋਂ ਆਏ ਹੋਏ ਸੀ ਤੇ ਵੀਡੀਓ ਦੇਖ ਕੇ ਸਪੈਸ਼ਲ ਸ਼ਰਧਾਈ ਪੀਣ ਲਈ ਰੁਕੇ। ਜਦੋਂ ਐਦਾਂ ਦੇ ਬਾਪੂ ਨੌਜਵਾਨ ਮੁੰਡਿਆਂ ਨੂੰ ਹੌਸਲਾ ਅਫਜ਼ਾਈ ਦਿੰਦੇ ਆ, ਕੰਮ ਕਰਨ ਦਾ ਜਿਹੜਾ ਹੌਸਲਾ ਦੁੱਗਣਾ ਹੋ ਜਾਂਦਾ, ਖੂਨ ਚਾਰ ਗੁਣਾ ਵੱਧ ਜਾਂਦਾ। ਫਿਰ ਵਿਛਾ ਕੇ ਟੇਬਲ ਤੇ ਚਾਦਰਾਂ ਅਸੀਂ ਕੀਤਾ ਸੈਟਅਪ ਤੇ ਬਾਈ ਹੋਣੀ ਇੱਕ ਹੋਰ ਨੌਜਵਾਨ ਮੁੰਡਿਆਂ ਨੂੰ ਕੰਮ ਕਰਦਾ ਦੇਖ ਕੇ ਰੁਕੇ। ਬਾਈ ਹੋਣਾਂ ਨੇ ਵੀ ਬਹੁਤ ਹੌਸਲਾ ਅਫਜ਼ਾਈ ਕੀਤਾ। ਇਹ ਸਾਡਾ ਸਾਈਨ ਬੋਰਡ ਆ ਯਾਰਾਂ ਦੀ ਠੰਡੀ ਸ਼ਰਧਾਈ ਵਾਲਾ, ਤੇ ਉਹ ਸਾਡਾ ਅੱਡਾ ਆ ਚੌਂਕੀ ਮਾਨ ਤੋਂ ਭੂੰਦੜੀ ਰੋਡ, ਜਿੱਥੇ ਅਸੀਂ ਖੜ੍ਹਦੇ ਹੁੰਦੇ ਹਾਂ। ਤੇ ਸਾਰੇ ਜਣੇ ਇੱਕ ਵਾਰ ਵਿਜ਼ਿਟ ਜ਼ਰੂਰ ਕਰਿਓ। ਐਦਾਂ ਅਸੀਂ ਸ਼ਰਧਾਈ ਰਗੜਦੇ ਹਾਂ, ਜਿਹਦੇ ਵਿੱਚ ਕਾਜੂ, ਬਦਾਮ, ਮਗਜ਼, ਖਸਖਸ, ਸੌਂਫ, ਇਲਾਇਚੀ, ਕਾਲੀ ਮਿਰਚ, ਗੁਲਾਬ ਦੀਆਂ ਪੱਤੀਆਂ ਤੇ ਹੋਰ ਬਹੁਤ ਕੁਛ ਪਾਇਆ ਹੁੰਦਾ। ਇਹਦੀ ਤਸੀਰ ਬਹੁਤ ਠੰਡੀ ਆ। ਕੋਈ ਵੀ ਨੌਜਵਾਨ, ਬੱਚਾ, ਬਜ਼ੁਰਗ, ਮਾਤਾ, ਭੈਣ, ਭਰਾ ਕੋਈ ਵੀ ਲੈ ਸਕਦਾ। ਤੇ ਇੱਕ ਬਾਈ ਹੋਣੀ ਹੋਰ ਰੁਕੇ ਇੱਧਰ, ਬਾਬੇ ਹੋਣਾਂ ਨੇ ਵੀ ਬਹੁਤ ਹੌਸਲਾ ਅਫਜ਼ਾਈ ਕੀਤੀ ਨੌਜਵਾਨ ਮੁੰਡਿਆਂ ਨੂੰ ਕੰਮ ਕਰਦੇ ਦੇਖ ਕੇ। ਫਿਰ ਤਾਂ ਕਸਟਮਰਾਂ ਦੀਆਂ ਲਾਈਨਾਂ ਲੱਗ। ਆਹ ਵੀਰ ਜੀ ਹੋਣੀ ਆਰਮੀ ਤੋਂ ਆਏ ਹੋਏ ਸੀ, ਇਹਨਾਂ ਨੇ ਵੀ ਸਾਡਾ ਬਹੁਤ ਹੌਸਲਾ ਅਫਜ਼ਾਈ ਕੀਤਾ। ਤੇ ਆਹ ਬਾਪੂ ਜੀ ਹੋਣਾਂ ਨੇ ਤਾਂ ਕਿਆ ਕਹਿਣਾ ਯਾਰ, ਬਾਪੂ ਜੀ ਹੋਣੀ ਵੀ ਸਪੈਸ਼ਲ ਵੀਡੀਓ ਦੇਖ ਕੇ ਆਏ ਸੀ ਤੇ ਇਹਨਾਂ ਨੇ ਵੀ ਨੌਜਵਾਨ ਮੁੰਡਿਆਂ ਨੂੰ ਹੱਥੀਂ ਕਿਰਤ ਕਰਦੇ ਦੇਖ ਕੇ ਬੜਾ ਹੌਸਲਾ ਅਫਜ਼ਾਈ ਕੀਤਾ। ਤੇ ਨਾਲ ਦੀ ਨਾਲ ਬੱਸ ਵਾਲੇ ਡਰਾਈਵਰ ਵੀਰ ਸਕੂਲ ਦੀ ਵੈਨ ਚਲਾਉਂਦੇ ਆ ਤੇ ਇੱਕ ਖਾਲਸਾ ਜੀ ਹੋਰ ਆ ਗਏ, ਇਹ ਵੀ ਸਾਡੇ ਨੌਜਵਾਨ ਮੁੰਡਿਆਂ ਨੂੰ ਕੰਮ ਕਰਦੇ ਦੇਖ ਕੇ ਰੁਕੇ ਤੇ ਇਹਨਾਂ ਨੇ ਵੀ ਬਹੁਤ ਹੌਸਲਾ ਅਫਜ਼ਾਈ ਕੀਤਾ। ਤੇ ਆਹ ਬਾਈ ਜੀ ਸਾਡੇ ਪਿੰਡ ਦੇ ਆ, ਇਹਨਾਂ ਨੇ ਵੀ, ਖਾਲਸਾ ਜੀ ਨੇ ਯਾਰ ਸਾਨੂੰ ਚੜ੍ਹਦੀ ਕਲਾ ਦਾ ਸੁਨੇਹਾ। ਆਹ ਵੀਰ ਜੀ ਦੇ ਰਿਵਿਊ ਤੁਸੀਂ ਆਪ ਖੁਦ ਚੈੱਕ ਕਰ ਲਿਓ, ਵੀਰ ਜੀ ਦਾ ਕੀ ਕਹਿਣਾ ਸ਼ਰਧਾਈ ਬਾਰੇ।
ਠੰਡੀ ਵਧੀਆ ਪੂਰੀ ਮਿੱਠ ਹੈਗੀ ਆ। ਮਿੱਠਾ ਜਿੰਨਾ ਚਾਹੀਦਾ ਓਨਾ ਹੀ ਆ, ਜੇ ਜ਼ਿਆਦਾ ਹੋਵੇ ਤਾਂ ਫਿਰ ਉਹ ਵੀ ਗਲਤ ਆ। ਬਿਲਕੁਲ ਸਹੀ ਆ, ਮੈਨੂੰ ਬਹੁਤ ਵਧੀਆ ਲੱਗੀ।
ਠੀਕ ਹੈ, thank you ਵੀਰੇ, ਬਹੁਤ ਬਹੁਤ।
ਬਾਕੀ ਤੁਸੀਂ ਦੱਸਿਓ ਸਾਡਾ ਕੰਮ ਕਿੱਦਾਂ ਲੱਗਿਆ, ਇੱਕ ਵਾਰ ਕਮੈਂਟ ਜ਼ਰੂਰ ਕਰਿਓ ਤੇ ਸੇਵਾ ਦਾ ਮੌਕਾ ਜ਼ਰੂਰ ਦਿਓ। ਧੰਨਵਾਦ।